ਉਹ A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਆਰ ਕੇ ਕਾਂਗੜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਸੋ ਅਸੀਂ ਅੱਜ ਮੌਜੂਦ ਹਾਂ ਜੀ ਪਿੰਡ ਰੰਗੀਆਂ ਦੇ ਵਿੱਚ, ਖਰੜ ਮੋਹਾਲੀ। ਸੋ ਜੀ ਅੱਜ ਇੱਥੇ ਮਾਤਾ ਜੀ ਦਾ ਭੰਡਾਰਾ ਚੱਲ ਰਿਹਾ ਹੈ। ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ ਆਪਾਂ ਮੌਜੂਦ ਹਾਂ ਜੀ। ਸੋ ਚੱਲਦੇ ਹਾਂ ਅੰਦਰ, ਸੋ ਗੱਲਬਾਤ ਕਰਦੇ ਹਾਂ ਸੇਵਾਦਾਰਾਂ ਦੇ ਨਾਲ, ਤੋਂ ਦਿਖਾਉਂਦੇ ਹਾਂ ਤੁਹਾਨੂੰ ਝਲਕੀਆਂ, ਸੋ ਕੀ ਚੱਲ ਰਿਹਾ ਹੈ ਇਸ ਮੰਦਿਰ ਦੇ ਅੰਦਰ। ਸੋ ਜੀ ਗੱਲਬਾਤ ਕਰਦੇ ਹਾਂ ਜੀ ਉਹਨਾਂ ਦੇ ਨਾਲ ਜੋ ਕਿਸੇ ਤਾਰੀਫ ਦੇ ਮੁਹਤਾਜ ਨਹੀਂ ਹੈਗੇ, ਇਹਨਾਂ ਨੂੰ ਕੌਣ ਨਹੀਂ ਜਾਣਦਾ ਜੀ। ਨਿਸ਼ਾਂਤ ਸ਼ਰਮਾ ਜੀ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਸੋ ਜੋ ਅੱਜ ਇੱਥੇ ਪਹੁੰਚੇ ਨੇ ਜੀ। ਸੋ ਜੈ ਮਾਤਾ ਦੀ ਜੀ।
ਜੈ ਮਾਤਾ ਜੀ। ਅੱਜ ਅਸੀਂ ਰੰਗੀਆਂ ਪਿੰਡ 'ਚ ਸੁਰਜੀਤ ਸਿੰਘ ਰੰਗੀਆ ਜੀ ਦੇ ਜਿਹੜੇ ਮੁੱਖ ਸੇਵਾਦਾਰ ਨੇ ਮਾਤਾ ਨੈਣਾ ਦੇਵੀ ਮੰਦਿਰ ਦੇ, ਬੜਾ ਹੀ ਅੱਛਾ ਪ੍ਰਬੰਧ, ਬੜਾ ਹੀ ਅੱਛਾ ਪ੍ਰੋਗਰਾਮ ਇਹਨਾਂ ਵੱਲੋਂ ਹਰ ਵਾਰ ਕੀਤਾ ਜਾਂਦਾ।
ਜੀ।
ਅੱਜ ਇਸ ਵਾਰ ਆਉਣ ਦਾ ਮੌਕਾ ਮਿਲਿਆ। ਮੇਰੇ ਨਾਲ ਸਾਡੇ ਸੰਗਠਨ ਦੇ ਧਰਮ ਗੁਰੂ ਸਵਾਮੀ ਰੰਜਨ ਸ਼ਾਸਤਰੀ ਜੀ, ਸਾਡੇ ਰਾਹੁਲ ਮਚੰਦਾ ਜੀ ਯੂਥ ਵਿੰਗ ਦੇ ਸੂਬੇ ਦੇ ਪ੍ਰਧਾਨ, ਸੀਨੀਅਰ ਪੱਤਰਕਾਰ ਰੋਹਿਤ ਸੂਦ ਜੀ, ਕੁਲਵਿੰਦਰ ਸਿੱਧੂ ਜੀ, ਰਜਿੰਦਰ ਧਾਰੀਵਾਲ ਜੀ, ਰਿਸ਼ੀ ਜੀ।
ਜੀ,
ਦੇਖੋ, ਜਿਹੜੇ ਧਾਰਮਿਕ ਕਾਰਜਕ੍ਰਮ ਜਿਹੜੇ ਹੁੰਦੇ ਆ, ਇਹਨਾਂ ਨਾਲ ਕੀ ਹੁੰਦਾ ਕਿ ਸਾਡੇ ਜਿਹੜੇ ਬੱਚੇ ਆ ਸਾਡੀ ਸੰਸਕ੍ਰਿਤੀ ਨਾਲ ਜੁੜੇ ਰਹਿੰਦੇ ਆ।
ਜੀ।
ਸਾਡਾ ਜਿਹੜਾ ਯੂਥ ਆ ਭਟਕਦਾ ਨਹੀਂ ਆ। ਜਿਹੜਾ ਇਹ ਹਵਨ ਜਿਹੜਾ ਹੋ ਰਿਹਾ, ਜਿਹੜੇ ਹਵਨ ਦੀਆਂ ਜਿਹੜੀਆਂ ਤਰੰਗਾਂ ਨੇ, ਇਹ ਜਿੱਥੇ ਜਿੱਥੇ ਤੱਕ ਜਾਣਾ ਹੈ ਜਾਣਾ ਇਹਦੀ ਮਹਿਕ ਜਿੱਥੇ ਤੱਕ ਜਾਣੀ ਆ, ਉੱਥੇ ਉੱਥੇ ਦਾ ਵਾਤਾਵਰਨ ਆਪਣੇ ਆਪ ਹੀ ਜਿਹੜਾ ਸ਼ੁੱਧ ਹੋ ਜਾਣਾ ਹੈ।
ਸ਼ੁੱਧ ਹੋ ਜਾਂਦਾ ਜੀ। ਜੀ।
ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਅੱਜ ਭਾਗ ਲਿਆ ਜਾਂ ਨੇੜੇ ਬੈਠੇ ਆ, ਉਹਨਾਂ ਦੀ ਮਾਨਸਿਕਤਾ ਪੋਜ਼ੀਟਿਵ ਹੋ ਜਾਂਦੀ ਹੈ।
ਜੀ।
ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਜਿਹੜੇ ਵੀ ਸਾਡੇ ਤਿਉਹਾਰ ਹੁੰਦੇ ਆ, ਉਹ ਹਰਸ਼ੋ ਉল্ਲਾਸ ਨਾਲ ਮਨਾਉਣੇ ਚਾਹੀਦੇ ਆ। ਇਹਦੇ ਨਾਲ ਨਾਲ ਮੈਂ ਸੰਗਤ ਨੂੰ ਇੱਕ ਹੋਰ ਅਪੀਲ ਕਰਾਂਗਾ, ਸਵੇਰੇ ਸ਼ਾਮ ਜਦੋਂ ਆਰਤੀ ਦਾ ਟਾਈਮ ਹੁੰਦਾ ਨਾ, ਸਾਡਾ ਵੀ ਸ਼ਿਵ ਸਾਗਰ ਮਹਾਕਾਲੀ ਮੰਦਿਰ ਗੁਲਮੋਹਰ ਸਿਟੀ ਹੈ ਬਡਾਲਾ ਰੋਡ 'ਤੇ, ਦਿਨ ਤਿਉਹਾਰ 'ਤੇ ਸੰਗਤ ਪੂਰੀ ਹੁੰਦੀ ਆ।
ਜੀ।
ਮੈਨੂੰ ਨਹੀਂ, ਚਲੋ ਇਸ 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 ਮੰਦਿਰ ਬਾਰੇ ਨਹੀਂ ਮੈਂ ਕਹਿ ਰਿਹਾ, ਅੱਜ ਇੱਥੇ ਪੂਰੀ ਸੰਗਤ ਆ, ਰੌਣਕਾਂ ਲੱਗੀਆਂ ਹੋਈਆਂ, ਭੈਣਾਂ ਮਾਵਾਂ ਸਾਰੀਆਂ।
ਜੀ। ਜੀ ਜੀ।
ਪਰ ਸਵੇਰੇ ਸ਼ਾਮ ਜਿਹੜਾ ਹੁੰਦਾ ਸੰਗਤ ਘੱਟ ਹੁੰਦੀ ਆ।
ਜੀ।
ਕ- ਕਾਰਨ ਕੀ, ਸਕੂਲੇ ਬੱਚਿਆਂ ਨੂੰ ਜਾਣ ਦਾ ਜੀ, ਆਉਣ ਦਾ ਜੀ।
ਹੂੰ।
ਅਤੇ ਜੇ ਬੱਚਿਆਂ ਨੂੰ ਆਪਾਂ ਘੰਟਾ ਪਹਿਲਾਂ ਭੇਜਣਾ ਤਾਂ ਆਪਾਂ ਘੰਟਾ ਪਹਿਲਾਂ ਵੀ ਉੱਠਾਂਗੇ ਨਾ ਜੀ।
ਜੀ।
ਮੇਰੇ ਇੱਕ ਬੇਨਤੀ ਹੈ ਵੀ ਸਵੇਰੇ ਸ਼ਾਮ ਇਹ ਨਾ ਹੋਵੇ ਪੰਡਤ ਜੀ ਆਰਤੀ ਇਕੱਲੇ ਹੀ ਕਰਦੇ ਹੋਣ, ਸਵੇਰੇ ਸ਼ਾਮ ਮੰਦਿਰ ਵਿੱਚ ਰੌ- ਰੌਣਕ ਹੋਣੀ ਚਾਹੀਦੀ ਆ।
ਹੂੰ। ਜੀ ਬਿਲਕੁਲ।
ਤੁਸੀਂ ਜਾਓਗੇ, ਤੁਹਾਡੇ ਬੱਚੇ ਵੀ ਪ੍ਰੇਰਿਤ ਹੋਣਗੇ।
ਜੀ।
ਬਜ਼ੁਰਗਾਂ ਨੂੰ ਚਾਹੀਦਾ ਹੈ ਕਿ ਜਿਹੜਾ ਤੁਸੀਂ ਸੱਠਾਂ 'ਚ ਬੈਠਦੇ ਹੋ ਆਪਣੀਆਂ ਜਾ ਕੇ, ਉਹ ਮੰਦਰਾਂ 'ਚ ਬੈਠੋ ਜਾ ਕੇ, ਮੰਦਰਾਂ ਜਾਣੋ, ਆਪਣੇ ਪਿੰਡ ਦਾ ਇਤਿਹਾਸ ਦੱਸੋ, ਇਲਾਕੇ ਦਾ ਇਤਿਹਾਸ ਦੱਸੋ, ਜਿਹੜੀਆਂ ਤੁਹਾਨੂੰ ਪੁਰਾਣੀਆਂ ਪਿੰਡਾਂ ਬਾਰੇ ਗੱਲਾਂ ਪਤਾ ਨੇ, ਪਿੰਡਾਂ ਦੇ ਬਜ਼ੁਰਗਾਂ ਦੀਆਂ ਅੱਛੀਆਂ ਗੱਲਾਂ ਪਤਾ ਨੇ, ਦੱਸੋ।
ਜੀ।
ਕਿਉਂਕਿ ਜਾਣਾ ਇੱਕ ਦਿਨ ਸਭ ਨੇ ਹੈ।
ਬਿਲਕੁਲ।
ਜਦੋਂ ਜਿਵੇਂ ਮੰਨ ਲਓ ਫੁਰਦੀਆ ਬਜ਼ੁਰਗ ਬੈਠੇ, ਜੋ ਇਤਿਹਾਸ ਜੋ ਚੀਜ਼ਾਂ ਇਹਨਾਂ ਨੂੰ ਪਤਾ ਹੋਊਗੀਆਂ, ਸਾਨੂੰ ਨਹੀਂ ਪਤਾ।
ਸਾਨੂੰ ਨਹੀਂ ਪਤਾ ਜੀ। ਜੀ।
ਤੋਂ ਇਹਨਾਂ ਕੋਲੋਂ ਜਿਹੜੀਆਂ ਇਹਨਾਂ ਸਾਨੂੰ ਸਾਰਿਆਂ ਨੂੰ ਨਾ ਕਿ ਨਾਲ ਨਾਲ ਹੋਰ ਬੇਨਤੀ ਹੈ ਮੈਂ ਯੂਥ ਨੂੰ ਕਰਾਂਗਾ ਕਿ ਜਿੰਨਾ ਹੋ ਸਕਾ ਹੋ ਸਕਦਾ ਆਪਣੇ ਮਾਂ ਮਾਤਾ ਪਿਤਾ ਦਾ ਮਾਤਾ ਪਿਤਾ ਦੀ ਸੇਵਾ ਕਰੋ।
ਜੀ। ਜੀ ਜੀ।
ਕਿਉਂਕਿ ਜਦੋਂ ਆਪਾਂ ਮਾਤਾ ਪਿਤਾ ਦੀ ਸੇਵਾ ਕਰਦੇ, ਮੰਦਰ ਘਰ 'ਚ ਹੀ ਹੋ ਜਾਂਦਾ ਆਪਣਾ।
ਜੀ।
ਜਦੋਂ ਮਾਤਾ ਪਿਤਾ ਦੀ ਸੇਵਾ ਕਰਦੇ ਤਾਂ ਆਪਾਂ ਮੰਦਰ ਵੀ ਜਾਂਦੇ ਹਾਂ।
ਜੀ ਬਿਲਕੁਲ।
ਬਾਕੀ ਇਹਨਾਂ ਦੀ ਟੀਮ ਵੱਲੋਂ, ਸੁਰਜੀਤ ਸਿੰਘ ਰੰਗੀਆਂ ਦੀ ਟੀਮ ਵੱਲੋਂ ਲਗਾਤਾਰ ਲੰਗਰ, ਜੱਗ ਪ੍ਰਸ਼ਾਦ ਜਿਹੜੇ ਕੀਤੇ ਜਾ ਰਹੇ ਨੇ।
ਤਿੰਨ ਤਰੀਕ ਤੱਕ ਲਗਾਤਾਰ
ਪੱਚੀ ਤੋਂ ਤਿੰਨ ਤਰੀਕ ਤੱਕ ਲਗਾਤਾਰ ਲਗਾਤਾਰ ਲੰਗਰ ਪ੍ਰਸ਼ਾਦ, ਅੱਜ ਹਵਨ ਹੋਇਆ।
ਜੀ।
ਬੜਾ ਹੀ ਜਿਹੜਾ ਦੇਖੋ ਹਿੰਮਤ ਵਾਲਾ ਕੰਮ ਹੁੰਦਾ ਇਹ ਪ੍ਰੋਗਰਾਮ ਕਰਨੇ। ਸੌਖੇ ਲਈ ਪੈਸੇ ਨਾਲ ਪ੍ਰੋਗਰਾਮ ਨਹੀਂ ਹੁੰਦੇ।
ਜੀ ਜੀ।
ਪ੍ਰੋਗਰਾਮ ਔਰਗਨਾਈਜ਼ ਕਰਨਾ, ਹਰ ਬੰਦੇ ਨੂੰ ਨਾਲ ਜੋੜ ਕੇ ਰੱਖਣਾ।
ਜੀ।
ਹੁੰਦਾ ਕੀ ਹੈ, ਕਿਸੇ ਨੂੰ ਤੁਸੀਂ ਪੁੱਛੇ, ਜਿਹੜਾ ਕੋਈ ਆਉਂਦੇ ਆ, ਆਮ ਤੌਰ 'ਤੇ ਕੀ ਹੁੰਦਾ, ਜੇ ਤੁਸੀਂ ਦੋ ਮਿੰਟਾਂ ਨੂੰ ਹੱਸ ਕੇ ਨਾ ਬੋਲਿਆ, ਅਗਲਾ ਨਾਰਾਜ਼ ਹੋ ਜਾਂਦਾ।
ਜੀ।
ਹਰ ਬੰਦੇ ਨੂੰ ਨਾਲ ਲੈ ਕੇ ਚੱਲਣਾ ਬੜਾ ਔਖਾ ਹੁੰਦਾ। ਸੁਰਜੀਤ ਸਿੰਘ ਜੀ ਤਰ੍ਹਾਂ ਟੀਮ ਵਧਾਈ ਦੀ ਪਾਤਰ ਹੈ, ਜਿਹੜਾ ਇੰਨਾ ਵੱਡਾ ਜਿਹੜਾ ਇਹ ਪ੍ਰੋਗਰਾਮ ਕਰਵਾ ਰਿਹਾ।
ਸ਼ੁਕਰੀਆ, ਧੰਨਵਾਦ ਜੀ।
ਧੰਨਵਾਦ।
ਜੈ ਮਾਤਾ ਦੀ ਜੀ।
ਤੇ ਜੈ ਮਾਤਾ।
ਹਾਂਜੀ ਪੰਡਿਤ ਜੀ, ਕੀ ਕਹੋਗੇ ਜੀ ਅੱਜ ਦੇ ਫੰਕਸ਼ਨ ਬਾਰੇ, ਜੋ ਅੱਜ ਐਡਾ ਵੱਡਾ ਕਾਰਜਕ੍ਰਮ ਕੀਤਾ ਗਿਆ, ਤੁਸੀਂ ਅੱਜ ਇੱਥੇ ਪਹੁੰਚੇ ਹੋ ਜੀ?
ये ऐसा है कि हम लोगों को
धार्मिक संस्था है शिवसेना हिंद।
जी। जी
हमारा कार्य मुख्य है कि हम लोगों को जागृत करना सनातन के लिए, ठीक है, जहाँ पर कि लोग अ, सनातन में जुड़े, संस्कृति में जुड़े और वह धार्मिक कार्यों को जोड़ के रखे, अपने बच्चों को, यूथ को, सभी को अ, धर्म से जोड़ के रखे, अपने अपने धर्मों से।
जी। जी।
ये नहीं कहते कि हाँ कौन, जब सब अपने अपने धर्मों में, लेकिन अपने आने वाले पीढ़ी को बताएं। और यहाँ पर जब बुलाया गया तो बहुत ही अच्छा कार्यक्रम है, बहुत ही सुंदर देख कर के।
हाँ जी।
हाँ, और ये है कि आगे आप और प्रेरित करें, अ, लोगों को जोड़ के रखें, बस यही है।
सो जी, माँ बाप को बच्चों को कैसे जोड़ना चाहिए, उनको क्या शिक्षा देनी चाहिए, थोड़ा सा इसके बारे में थोड़ा सा जनता को, यूथ को थोड़ा सा संदेश।
देखिए, सबसे पहले तो माँ बाप को खुद को अपने आप को चेंज करना चाहिए।
जी।
बच्चे को तभी आप जोड़ पाओगे जब एक्चुअल में बच्चा सबसे पहले अवगुण या गुण सीखता ही अपने माता पिता से।
माता पिता से।
अगर आपने एक जगह बोला कि जैसे आजकल चलता है ना, आप किसी को झूठ बोला, जैसे आपने बच्चे को बताया कि वहाँ दादा को झूठ बोल दो, दादी को झूठ बोल दो, किसने सिखाया पहले?
हम्म हम्म।
माता पिता ने। कहीं गए हैं या खुद ही झूठ बोलते। एक्चुअल में माता पिता ही बच्चे को पहला ज्ञान जो है ना अच्छाई और बुराई का देते हैं, उसके बाद उसको सामाजिक जैसे लोग ऐसे लोगों से जुड़ते जाते हैं, आगे जुड़ते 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 वह उस तरीके के तत्व में या तो अ, अध्यात्म में अध्यात्म में कैसे जुड़ेंगे? माता पिता ने पहले उनको लेकर के सुबह खुद जल चढ़ाएंगे, दो दिन, तीन दिन, चार दिन, पाँच दिन, छठे दिन वो बच्चा साथ आएगा कि मैं भी जल चढ़ाऊंगा शिव जी को। मैं भी माता दो साल के बच्चे को मोबाइल दे देते हैं कि भाई चलो मोबाइल ले लिया, जान छोड़ दिया मेरा, है ना।
माँ बाप बच्चों को मोबाइल दे के छोड़ देते हैं घर पे। जी।
तो वहाँ ये रीज़न है कि आप अगर जोड़ते हो तो ऑटोमेटिकली बच्चा उससे जुड़ता जाएगा और वो उसी अकॉर्डिंग संस्था से जुड़ेगा या उसी अकॉर्डिंग धर्म से जुड़ेगा और वह धार्मिक काम करेंगे। ये चीज़ है।
ਸ਼ੁਕਰੀਆ, ਧੰਨਵਾਦ ਜੀ, ਜੈ ਮਾਤਾ।
जय जय माता दी।
ਸੋ ਕੀ ਕਹੋਗੇ ਵੀਰ ਜੀ, ਤੁਸੀਂ ਅੱਜ ਇੱਥੇ ਅੱਜ ਬਿਰਾਜਮਾਨ ਪਹੁੰਚੇ ਹੋ ਤੁਸੀਂ ਜੀ ਅੱਜ?
ਅੱਜ ਅਸੀਂ ਪ੍ਰਧਾਨ ਜੀ ਨਾਲ ਮਾਤਾ ਨੈਣਾ ਦੇਵੀ ਮੰਦਿਰ ਰੰਗੀਆਂ ਆਏ ਹਾਂ, ਜੋ ਕਿ ਜਿਹਦੇ ਮੁੱਖ ਸੇਵਾਦਾਰ ਗੱਦੀ ਦੇ ਗੱਦੀ ਸਾਂਭਦੇ ਜਿਹੜੇ ਸੁਰਜੀਤ ਰੰਗੀਆਂ ਜੀ, ਉਹਨਾਂ ਨੇ ਬੁਲਾਇਆ ਸੀਗਾ।
ਜੀ।
ਇਹ ਬਹੁਤ ਹੀ ਵਧੀਆ ਕਾਰਜਕ੍ਰਮ ਕਰ ਰਹੇ ਨੇ। ਅੱਠ ਦਿਨ ਦਾ ਲੰਗਰ ਚੱਲ ਰਿਹਾ, ਲੰਗਰ ਸੇਵਾ ਅਤੇ ਹਵਨ ਹੈ। ਅ, ਅਸੀਂ ਆਏ ਉਰੇ, ਬੜਾ ਚੰਗਾ ਮਾਹੌਲ ਦੇਖਿਆ, ਪੂਰੇ ਪਿੰਡ ਪਿੰਡ ਵਾਸੀ ਇਕੱਠੇ ਹੋਏ ਪਏ ਹੈ ਅਤੇ ਮਾਤਾ ਭੈਣਾਂ ਵਾਂ ਇਕੱਠੀਆਂ ਹੋਈਆਂ ਪਈਆਂ, ਬਹੁਤ ਵਧੀਆ ਮਾਹੌਲ ਚੱਲ ਰਿਹਾ ਉਰੇ ਦਾ। ਅਤੇ ਮੇਰੀ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਘਰ ਦੇ ਕੋਲ ਜਿਹੜਾ ਮੰਦਰ ਹੈ, ਉੱਥੇ ਜਾ ਕੇ ਨਤਮਸਤਕ ਹੋਇਆ ਕਰਨ, ਆਸ਼ੀਰਵਾਦ ਲਿਆ ਕਰਨ। ਵੈਸੇ ਹੀ ਸਾਉਣ ਚੱਲ ਰਿਹਾ, ਸਾਉਣ 'ਚ ਤਾਂ ਸਾਰਿਆਂ ਨੂੰ ਜਾਣਾ ਚਾਹੀਦਾ ਜੀ।
ਹਾਂਜੀ। ਜੀ, ਤੋ ਅਸੀਂ ਰਸਤੇ 'ਚ ਆਉਂਦੇ ਵੀ ਦੇਖਦੇ ਵੀ ਲੰਗਰ ਹੀ ਲੰਗਰ, ਲੰਗਰ ਹੀ ਲੰਗਰ। ਆਪਣਾ ਜੋ ਹਿੰਦੁਸਤਾਨ ਆ, ਉਹ ਬਚਿਆ ਵੀ ਇਸੀ ਚੀਜ਼ਾਂ ਕਰਕੇ ਹੀ ਹੈ ਜੀ।
ਨਹੀਂ ਦੇਖੋ ਦੇਖੋ, ਲੰਗਰ ਤਾਂ ਸਾਡੇ ਪੰਜਾਬ ਦੀ ਸ਼ੁਰੂ ਤੋਂ ਪਰੰਪਰਾ ਰਹੀ ਹੈ, ਪੰਜਾਬ ਦੀ ਕਿ ਹਿੰਦੁਸਤਾਨ ਦੀ ਪਰੰਪਰਾ ਰਹੀ ਹੈ।
ਜਿਹੜੇ ਆਪਣੇ ਧਾਰਮਿਕ ਕੰਮ ਇੰਨੇ ਹੁੰਦੇ ਆ।
ਸਾਉਣ 'ਚ ਅਸੀਂ ਵੈਸੇ ਵੀ ਸਾਉਣ 'ਚ ਲੰਗਰ ਲੱਗਦੇ ਹੈ, ਨਰਾਤਿਆਂ 'ਚ ਲੱਗਦੇ ਹੈ।
ਜੀ ਜੀ
ਅਤੇ ਉਸ ਤੋਂ ਬਾਅਦ ਸਾਵਣ ਕੀ ਕਹਿੰਦੇ ਹੈ, ਦਸੰਬਰ 'ਚ ਵੀ ਜਦ ਤੁਹਾਨੂੰ ਪਤਾ ਹੀ ਹੈ ਕਹਿਰ ਆਇਆ ਸੀਗਾ, ਜਿਹੜੇ ਦਿਨ ਚੱਲਦੇ ਆ ਉਹਨਾਂ ਦਿਨਾਂ 'ਚ ਵੀ ਜਗ੍ਹਾ ਜਗ੍ਹਾ ਲੰਗਰ ਲੱਗਦੇ ਆ, ਹੈ ਨਾ।
ਜੀ ਜੀ ਜੀ
ਅਤੇ ਹਿੰਦੂ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਆਪਸ ਮਾ ਰਲ ਮਿਲ ਕੇ ਰਹਿਣਾ ਚਾਹੀਦਾ ਇਹਨਾਂ ਨੂੰ। ਜ- ਜ- ਜ਼ਰੂਰੀ ਨਹੀਂ ਹੈ ਕਿ ਲੰਗਰ ਇਕੱਲੇ ਹਿੰਦੂ ਹੀ ਲਗਾਉਣੇ ਆ, ਸਿੱਖ ਨਰਾਤਿਆਂ 'ਚ ਹੀ ਲੱਗਣੇ ਆ, ਕੀ ਕਹਿੰਦੇ ਆ, ਸੋ ਸਾਉਣ 'ਚ ਹੀ ਲੱਗਣ।
ਹੂੰ
ਵੱਧ ਤੋਂ ਵੱਧ ਲੰਗਰ ਲਾਉਣੇ ਚਾਹੀਦੇ, ਕਿਉਂਕਿ ਲੰਗਰ ਇੱਕ ਗਰੀਬ ਨੂੰ ਵੀ, ਗਰੀਬ ਦੇ ਜਿਹੜਾ ਦੋ ਟਾਈਮ ਦੀ ਰੋਟੀ ਨਹੀਂ ਬਣਾ ਸਕਦਾ, ਖਾ ਨਹੀਂ ਸਕਦਾ, ਉਹਦੇ ਹੀ ਪੇਟ 'ਚ ਪੈਂਦੇ ਆ।
ਜੀ।
ਜੀ।
ਸ਼ੁਕਰੀਆ, ਧੰਨਵਾਦ ਜੀ, ਜੈ ਮਾਤਾ।
ਜੈ ਮਾਤਾ ਦੀ।
ਸਾਨੂੰ ਬਹੁਤ ਖੁਸ਼ੀ ਹੈ ਜੀ, ਪਿੰਡ ਦੀਆਂ ਬੀਬੀਆਂ ਸਾਰੀਆਂ ਸਾਡਾ ਸਹਿਯੋਗ ਫੁੱਲ ਦੇ ਰਹੀਆਂ ਜੀ। ਆਪਣੇ ਬੱਚਿਆਂ ਨੂੰ ਘਰ ਛੱਡ ਕੇ ਫਿਰ ਵੀ ਇੱਥੇ ਐਡੀ ਦੂਰ ਮੰਦਰ 'ਤੇ ਆਉਂਦੇ ਆ ਜੀ। ਅੱਜ ਅਸੀਂ ਸਾਰੇ ਪਿੰਡ 'ਚ ਪਰਿਕਰਮਾ ਕੀਤੀ ਆ ਸਾਰੇ ਸਹਿਯੋਗ ਨਾਲ, ਠੀਕ ਹੈ ਜੀ। ਬਾਕੀ ਨਿਤੇਸ਼ ਸ਼ਰਮਾ ਜੀ ਪੰਜਾਬ ਦੇ ਪ੍ਰਧਾਨ, ਉਹ ਵੀ ਆਏ ਤੇ ਜੀ। ਸੋ ਸਾਰਿਆਂ ਨੂੰ ਬੇ ਸਾਰਿਆਂ ਦਾ ਧੰਨਵਾਦ ਕਰਦਾ ਜੀ ਜਿਹੜੀ ਸੰਗਤ ਆਈ ਹੈ। ਪਿੰਡ ਦੇ ਸਹਿਯੋਗ ਨਾਲ ਅੱਠ ਦਿਨ ਲੰਗਰ ਲਗਾਤਾਰ ਚੱਲਣਾ ਜੀ, ਪੱਚੀ ਤੋਂ ਲੈ ਕੇ ਤਿੰਨ ਤਰੀਕ ਤੱਕ ਜੀ।
ਜੀ।
ਹਾਂ ਜੀ।
ਸੋ ਇਹ ਕਿਹੜੇ ਟਾਈਮ ਦੇ ਵਿੱਚ ਤੁਸੀਂ ਇਹ ਜਿਹੜਾ ਪ੍ਰੋਗਰਾਮ ਚੱਲਦਾ, ਲੰਗਰ ਚੱਲਦਾ ਜੀ, ਤੋਂ ਹਵਨ ਹੁੰਦਾ ਹੈ ਜੀ, ਸੋ ਕਿਹੜੇ ਸ- ਸਮਿਆਂ ਦੇ ਵਿੱਚ, ਕਿਹੜੇ ਮਹੀਨੇ 'ਚ ਤੁਸੀਂ ਕਰਦੇ ਹੋ?
ਸਾਉਣ ਦੇ ਨਰਾਤੇ ਜੀ, ਮਾਤਾ ਨੈਣਾ ਦੇਵੀ ਦੇ ਨਰਾਤੇ ਚਾਲਾ ਚੱਲ ਰਿਹਾ ਜੀ।
ਹਾਂਜੀ, ਹਾਂਜੀ,
ਹਾਂ, ਹਰ ਸਾਲ ਜੀ ਨਰਾਤਿਆਂ ਵਿੱਚ ਚੱਲੇ ਕਰੋ ਜਦੋਂ ਤੱਕ ਮਾਤਾ ਨੇ ਕਿਰਪਾ ਕੀਤੀ।
ਮਾਤਾ ਜਦ ਤੱਕ ਮਾਤਾ ਦਾ ਹੁਕਮ ਚੱਲਦਾ ਰਹਿੰਦਾ।
ਇਹ ਹੁਕਮ, ਹਾਂ ਜੀ, ਹਾਂ। ਚੱਲਦਾ ਰਹੂੰਗਾ ਜੀ। ਹਾਂਜੀ ਹਾਂਜੀ, ਠੀਕ ਹੈ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਕਰਦੇ ਜੀ ਇਸ ਬੱਚੇ ਦੇ ਨਾਲ ਜਿਸ ਬੱਚੇ ਦੇ ਨਾਮ ਤੇ ਇਹ ਮੰਦਿਰ ਬਣਿਆ ਹੋਇਆ ਹੈ। ਸੋ ਜੈ ਮਾਤਾ ਦੀ।
ਜੈ ਮਾਤਾ ਦੀ।
ਕਿਆ ਨਾਮ ਹੈ ਪੁੱਤ?
ਜੈਦੀਪ ਸਿੰਘ।
ਜੈਦੀਪ ਸਿੰਘ ਜੀ। ਜੈਦੀਪ ਸਿੰਘ ਜੀ, ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
ਚੌਥੀ।
ਚੌਥੀ 'ਚ ਪੜ੍ਹਦੇ ਹੈ। ਕਿਹੜੇ ਸਕੂਲ 'ਚ?
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰੰਗੀਆਂ।
ਅੱਛਾ, ਵੀ ਤੁਸੀਂ ਅੱਜ ਇੱਥੇ ਮੰਦਿਰ 'ਚ ਆਏ ਹੋ ਤਾਂ ਤੁਸੀਂ ਕੀ ਕਹੋਗੇ ਤੁਸੀਂ?
ਮਾਣ ਮਾਤਾ ਦੀ ਫੁੱਲ ਕਿਰਪਾ ਹੈ ਜੀ।
ਅੱਛਾ ਜੀ।
ਅਸੀਂ ਡੈਡੀ ਨਾਲ ਸੇਵਾ ਕਰਦੇ ਹੈ, ਰੋਟੀ ਪਾਣੀ ਛਕਾਉਂਦੇ ਆ ਜੀ।
ਹੂੰ। ਅੱਛਾ।
ਲੰਗਰ ਕਰਦੇ।
ਲੰਗਰ ਕਰਦੇ ਆ।
ਅੱਛਾ, ਠੀਕ ਹੈ। ਹੋਰ ਪੜ੍ਹਾਈ ਵਧੀਆ ਚੱਲਦੀ ਹੈ?
ਹਾਂਜੀ।
ਹੋਰ ਕਿਆ ਮਤ ਕਿਆ ਸੁਪਨਾ ਕਿਆ ਹੈ ਵੀ ਹਾਂ ਮਾਤਾ ਜੀ ਦੇ ਆਸ਼ੀਰਵਾਦ ਨਾਲ ਫਿਰ ਤੁਸੀਂ ਕਿਆ ਬਣਨਾ ਬੜੇ ਹੋ ਕੇ?
ਡਾਕਟਰ।
ਡਾਕਟਰ ਬਣਨਾ, ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ, ਡਾਕਟਰ ਬਣਨਾ ਤੁਸੀਂ ਹੈਂ। ਸੋ ਫਿਰ ਹੋਰ ਬੱਚਿਆਂ ਨੂੰ ਤੁਸੀਂ ਕਿਆ ਕਹੋਗੇ ਜਿਹੜੇ ਬੱਚੇ ਸਾਰਾ ਦਿਨ ਮੋਬਾਇਲ 'ਚ ਵੜੇ ਰਹਿੰਦੇ ਹੈ, ਸਕੂਲ ਦਾ ਕੰਮ ਨਹੀਂ ਕਰਦੇ ਆ, ਉਹ ਕਰਦੇ ਆ, ਤੁਸੀਂ ਕਿਆ ਕਹੋਗੇ ਉਹਨਾਂ ਨੂੰ? ਉਹਨਾਂ ਨੂੰ ਕਿਆ ਫੋਨ ਦੇਖਣਾ ਚਾਹੀਦਾ ਕਿ ਨਹੀਂ ਦੇਖਣਾ ਚਾਹੀਦਾ?
ਫੋਨ ਤਾਂ ਦੇਖਣਾ ਨਹੀਂ ਚਾਹੀਦਾ, ਸੇਵਾ ਕਰੋ ਜਿੰਨੀ ਹੋ ਸਕਦੀ।
ਜਿੰਨੀ ਹੋ ਸਕਦੀ ਹੈ, ਹੈ ਨਾ? ਤੇ ਕਹਿਣਾ ਮਾਤਾ ਪਿਤਾ ਦੀ ਸੇਵਾ ਕਰੋ ਜਿੰਨੀ ਹੋ ਸਕਦੀ ਹੈ ਨਾ।
ਹਮ, ਮਾਤਾ ਪਿਤਾ ਦੀ ਸੇਵਾ ਕਰੋ।
ਹੂੰ, ਠੀਕ ਹੈ ਜੀ।
ਜੈ ਮਾਤਾ ਦੀ।
ਜੈ ਮਾਤਾ।
ਮਾਤਾ ਦੀ।
ਕਿਆ ਨਾਮ ਹੈ ਗੁੜੀਆ?
ਕ੍ਰਿਤਿਕਾ।
ਰਿਤਿਕਾ। ਰਿਤਿਕਾ ਜੀ, ਤੁਸੀਂ ਪੜ੍ਹਦੇ ਹੋ ਜੀ?
ਹਾਂਜੀ।
ਕਿਹੜੀ ਕਲਾਸ 'ਚ?
ਫਿਫਥ में।
ਅੱਛਾ, ਤੁਸੀਂ ਅੱਜ ਇੱਥੇ ਫਿਰ ਕਿਆ ਕਰ ਰਹੇ ਹੋ? ਤੁਸੀਂ ਉਰੇ ਮੰਦਿਰ 'ਚ ਆਏ ਹੋ ਅੱਜ?
हम ना आकर सेवा करते हैं।
अच्छा, किस किस चीज़ की सेवा करते हो आप?
लंगर की।
लंगर की सेवा करते हो आप। अच्छा, कब कब आते हो आप यहाँ पे फिर?
यहाँ पर रोज आते हैं।
रोज आते हो आप?
हम्म, मंदिर ते- मत्था टेकने।
माथा टेकने रोज आते हो। अच्छा, क्या इच्छा है बड़े होके क्या बनोगे फिर पढ़ लिख के?
डॉक्टर।
आप भी डॉक्टर बनोगे? वाह जी वाह, बहुत अच्छी बात। ਕੀ ਨਾਮ ਹੈ ਜੀ?
ਪ੍ਰੀਤੀ ਹੈ ਜੀ।
ਅੱਛਾ ਅੱਛਾ ਜੀ, ਤੁਸੀਂ ਅੱਜ ਇੱਥੇ ਆਏ ਹੋ ਜੀ, ਸੋ ਕੀ ਕਹੋਗੇ ਜੀ?
ਅਸੀਂ ਭਾਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਸਾਲ ਇੱਥੇ ਆਉਂਦੇ ਹੋ ਹਨਾ। ਸਾਡੇ ਆਏ ਸਾਲ ਇੱਥੇ ਸਾਵਣ ਦੇ ਨਰਾਤਿਆਂ 'ਚ ਜਿਹੜਾ ਕੀਰਤਨ ਹੁੰਦਾ, ਮਾਤਾ ਰਾਣੀ ਆਏ ਸਾਲ ਸਾਨੂੰ ਮੌਕਾ ਦਿੰਦੀ ਹੈ। ਆਏ ਸਾਲ ਸਾਰੇ ਨਰਾਤੇ ਕੀਰਤਨ ਹੁੰਦਾ ਔਰ ਲੰਗਰ ਵੀ ਹੁੰਦਾ। ਇਸ ਵਾਰ ਵੀ ਪੱਚੀ ਤੋਂ ਲੈ ਕੇ ਕੀਰਤਨ ਔਰ ਲੰਗਰ ਦੋਨੋਂ ਚੀਜ਼ਾਂ ਚੱਲਣਗੀਆਂ। ਮਾਤਾ ਰਾਣੀ ਜਿਹੜਾ ਵੀ ਇੱਥੇ ਸੱਚੇ ਮਨ ਨਾਲ ਆਉਂਦਾ ਨਾ, ਕਦੇ ਖਾਲੀ ਨਹੀਂ ਗਿਆ।
ਜੀ।
ਬਹੁਤ ਦੂਰੋਂ ਦੂਰੋਂ ਸੰਗਤ ਆਣੀ ਸ਼ੁਰੂ ਹੋ ਗਈ ਇੱਥੇ। ਇੱਕ ਵੀਰ ਜੀ ਉਹਨਾਂ ਨੇ ਬਹੁਤ ਮਿਹਨਤ ਕਰੀ ਹੈ। ਇੱਕ ਤਰ੍ਹਾਂ ਦਾ ਜੰਗਲ ਹੁੰਦਾ ਸੀਗਾ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਨਾ ਵੀ ਅੱਜ ਤੁਸੀਂ ਦੇਖੋ ਵੀ ਰੌਣਕ, ਪਹਿਲਾਂ ਦਰਬਾਰ ਇੰਨਾ ਕੁ ਸੀਗਾ ਆਪਣਾ, ਹੁਣ ਦਰਬਾਰ ਵੱਧ ਕੇ ਕਿੰਨਾ ਹੋ ਗਿਆ।
ਕਾਫੀ ਬੜਾ ਹੋ ਗਿਆ।
ਹਾਂ, ਬਹੁਤ ਬੜਾ ਹੋ ਗਿਆ ਜੀ। ਬਾਕੀ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ ਜੀ। ਜੇ ਇੱਦਾਂ ਹੀ ਮਾਤਾ ਰਾਣੀ ਸਾਡੇ ਤੇ ਮਿਹਰ ਕਰੇ, ਅਸੀਂ ਸਾਰਾ ਪਿੰਡ ਰਲ ਕੇ ਹਰ ਸਾਲ ਐਵੇਂ ਹੀ ਸਾਵਣ ਦੇ ਨਰਾਤਿਆਂ 'ਚ ਕੀਰਤਨ ਕਰੀਏ ਤੇ ਲੰਗਰ ਕਰੀਏ।
ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕੀ ਕਹੋਗੇ ਮਾਤਾ ਜੀ ਤੁਸੀਂ?
ਹਾਂਜੀ, ਬਸ ਇਹ ਬਹੁਤ ਖੁਸ਼ ਹਾਂ ਜੀ ਬੱਚਿਆਂ ਦੇ ਅਸੀਂ ਜੋ ਚੰਗੇ ਉਹਦੇ 'ਚ ਲੱਗੇ ਹੋਏ ਹਾਂ।
ਹਾਂਜੀ।
ਹਾਂਜੀ, ਬਹੁਤ ਮਾਤਾ ਰਾਣੀ ਦਾ ਬਹੁਤ ਸ਼ੁਕਰ ਆ ਜੀ।
माँ अम्बे माँ ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। अम्बे माँ अम्बे माँ ऐसा वर दीजिए, अम्बे माँ अम्बे माँ ऐसा वर दीजिए, मैं सुहागन रहूं
उम्र भर के लिए, मैं सुहागन रहूं उम्र भर के लिए।
मेरे हाथ की बिंदिया चमकती रहे, मेरे माथे की बिंदिया चमकती रहे, ये चमकती रहे, ये चमकती रहे, ये चमकती रहे, ये चमकती रहे, उम्र चमकती रहे उम्र भर के लिए, ये चमकती रहे उम्र भर के लिए।
अम्बे माँ अम्बे माँ ऐसा वरन दीजिए, अम्बे माँ अम्बे माँ ऐसा वर दीजिए,
मैं सुहागन रहूं उम्र भर के लिए, मैं सुहागन रहूं उम्र भर के लिए। मेरे रहे ये झलकती रहे उम्र भर के लिए, ये झलकती रहे उम्र भर के लिए। अम्बे माँ अम्बे माँ ऐसा वर दीजिए, अम्बे माँ अम्बे माँ ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मेरे हाथों में मेहंदी रचती रहे, मेरे हाथों में मेहंदी रचती रहे, ये रचती रहे उम्र भर के लिए। अम्बे माँ अम्बे माँ ऐसा वर दीजिए, अम्बे माँ अम्बे माँ ऐसा वर दीजिए, मैं सुहागन रहूं उम्र भर के लिए, मैं सुहागन रहूं।
ਆਰਤੀਆਂ। ਹੱਥ ਮੇਰੇ ਵਿੱਚ ਕੇਸਰ ਕੋਲੀ, ਮਈਆ ਜੀ ਨੂੰ ਤਿਲਕ ਲਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਮੈਂ ਤਾਂ ਮਈਆ ਜੀ ਨੂੰ ਤਿਲਕ ਲਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਮੈਂ ਤਾਂ ਰਲ ਸੰਗਤਾਂ ਨਾਲ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਹੱਥ ਮੇਰੇ ਵਿੱਚ
ਹੱਥ ਮੇਰੇ ਵਿੱਚ ਫੁੱਲਾਂ ਵਾਲੀ
ਥਾਲੀ, ਮਈਆ ਜੀ ਨੂੰ ਹਾਰ ਪਰਾਵਾਂ, ਮਈਆ ਜੀ ਤੇਰੀਆਂ ਆਰਤੀਆਂ।